ਅੰਮ੍ਰਿਤਸਰ ਕੇਂਦਰ ਸਰਕਾਰ ਦੁਆਰਾ ਹਿੱਟ ਐਂਡ ਕਾਨੂੰਨ ਵਿੱਚ ਕੀਤੇ ਗਏ ਸੰਸ਼ੋਧਨ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਵੱਲੋਂ ਅੰਮ੍ਰਿਤਸਰ ਭੰਡਾਰੀ ਪੁਲ ਤੇ ਰੋਸ ਪ੍ਰਦਰਸ਼ਨ ਵਿੱਚ ਅਤੇ ਟੈਕਸੀ ਸਟੈਂਡ ਯੂਨੀਅਨ ਦੇ ਮੈਂਬਰ ਵੀ ਸ਼ਾਮਿਲ ਹੋਏ ਅਤੇ ਹੱਥਾਂ ਦੇ ਵਿੱਚ ਤਖਤੀਆਂ ਚੱਕ ਕੇ ਕੇਂਦਰ ਸਰਕਾਰ ਦੁਆਰਾ ਬਣਾਇਆ ਗਿਆ ਕਾਨੂੰਨ ਵਾਪਸ ਲੈਣ ਲਈ ਨਾਅਰੇਬਾਜ਼ੀ ਕੀਤੀ ਗਈ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਜਸਵੀਰ ਸਿੰਘ ਬੋਪਰਾਏ, ਬਲਵਿੰਦਰ ਸਿੰਘ ਸਾਬਾ, ਗੁਰਪ੍ਰੀਤ ਸਿੰਘ ਗੋਪੀ, ਹਰਪਾਲ ਸਿੰਘ, ਸਿਮਰਨ, ਵਿਜੇ ਸ਼ਰਮਾ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਹੀਂ, ਆਪਣੇ ਮੇਰਾ ਨਾਮ ਦਲਜੀਤ ਸਿੰਘ ਜੀ। ਆਪਣਾ ਅ, ਹੁਣੇ ਹੀ ਆਪਣਾ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਜੀ। ਉਹਨਾਂ ਨੇ ਮੰਗ ਪੱਤਰ ਆਪਣਾ ਇਹਨਾਂ ਨੂੰ ਦਿੱਤਾ ਆ ਤੇ ਉਹਨਾਂ ਨੇ ਸਾਨੂੰ ਮਤਲਬ ਵਿਸ਼ਵਾਸ ਦਿਵਾਇਆ ਵੀ ਇਹ ਕਾਨੂੰਨ ਛੇਤੀ ਰੱਦ ਹੋਣਗੇ। ਅੱਗੇ ਉਹ ਸਰਕਾਰਾਂ ਦੀ ਆ, ਹੁਣ ਡੀਸੀ ਸਾਹਿਬ ਦੇ ਵੱਸ ਦੀ ਗੱਲ ਨਹੀਂ। ਚਲੋ ਫਿਰ ਵੀ ਉਹਨਾਂ ਸਾਡਾ ਸਾਥ ਦਿੱਤਾ ਜੀ ਪੂਰਾ।
ਅੱਜ ਕਿੱਥੇ ਪ੍ਰੋਟੈਸਟ?
ਅੱਜ ਆ ਭੰਡਾਰੀ ਭੰਡਾਰੀ ਪੁਲ ਤੇ ਅੰਮ੍ਰਿਤਸਰ ਸਾਹਿਬ। ਹਾਂਜੀ, ਬਾਕੀ ਪੂਰੇ ਪੰਜਾਬ ਦੇ ਵਿੱਚ ਇਹ ਹੋ ਰਿਹਾ ਹੈ। ਹਾਂਜੀ, ਸਾਰੇ ਨਾਲ ਨੇ, ਸਾਥ ਦੇ ਰਹੇ ਆ।
ਸਕੱਤਰ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ?
ਅਸੀਂ ਅੱਜ ਜਿਹੜਾ ਵਾ ਜੀ ਪ੍ਰੋਟੈਸਟ ਸੀਗਾ ਸਾਡਾ, ਇੱਥੇ ਰੋਸ ਪ੍ਰਦਰਸ਼ਨ ਸੀਗਾ। ਸਾਡੀ ਆਜ਼ਾਦ ਟੈਕਸੀ ਯੂਨੀਅਨ ਦੀ ਕਾਲ ਸੀ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਪੋ ਆਪਣੀਆਂ ਜਿਹੜੀਆਂ ਜ਼ਿਲ੍ਹਾ ਕਮੇਟੀਆਂ ਨੇ ਉਹ ਪ੍ਰੋਟੈਸਟ ਕਰਨ, ਪਰ ਸ਼ਾਂਤੀਪੂਰਵਕ ਤਰੀਕੇ ਨਾਲ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਪ੍ਰਸ਼ਾਸਨ ਦੇ ਕਹੇ ਅ, ਦੇ ਅੰਦਰ ਰਹਿ ਕੇ ਅਸੀਂ ਇਹ ਪ੍ਰੋਟੈਸਟ ਕਰਾਂਗੇ ਤੇ ਉਹ ਅਸੀਂ ਕੀਤਾ ਹੈ ਜੀ। ਔਰ ਪ੍ਰਸ਼ਾਸਨ ਦਾ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਬਹੁਤ ਵਧੀਆ ਸਹਿਯੋਗ ਰਿਹਾ ਔਰ ਪਬਲਿਕ ਦਾ ਵੀ ਸਹਿਯੋਗ ਰਿਹਾ। ਉਹਨਾਂ ਨੇ ਸਾਨੂੰ ਹਾਂ ਪੱਖੀ ਹੁੰਗਾਰਾ ਪਬਲਿਕ ਵੱਲੋਂ ਵੀ ਮਿਲਿਆ ਹੈ ਜੀ।
ਪ੍ਰਸ਼ਾਸਨ ਨੂੰ ਤੁਸੀਂ ਮੰਗ ਪੱਤਰ ਸੌਂਪਿਆ, ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ?
ਉਹਨਾਂ ਵੱਲੋਂ ਵਿਸ਼ਵਾਸ ਕ- ਅ, ਦਿਵਾਇਆ ਗਿਆ ਕਿ ਅਸੀਂ ਇਹ ਜਿਹੜੀ ਤੁਹਾਡੀ ਮੰਗ ਹੈ ਇਹ ਅ, ਉੱਪਰ ਤੱਕ ਪਹੁੰਚਾਵਾਂਗੇ ਤੇ ਜੇ ਸਾਡੀ ਇਹ ਮੰਗ ਉੱਪਰ ਤੱਕ ਪਹੁੰਚਦੀ ਹੈ ਤੇ ਉਹ ਕਾਨੂੰਨ ਵਾਪਸ ਲੈ ਕੇ ਵੱਖ-ਵੱਖ ਜਥੇਬੰਦੀਆਂ ਅ, ਜਿਹੜੀਆਂ ਕਿ ਇਸ ਕਿੱਤੇ ਨਾਲ ਸੰਬੰਧਿਤ ਆ, ਉਹਨਾਂ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਨਵਾਂ ਕਾਨੂੰਨ ਬਣਾਉਂਦੇ ਆ ਤੇ ਬਹੁਤ ਵਧੀਆ ਗੱਲ ਆ, ਅਸੀਂ ਉਸ ਕਾਨੂੰਨ ਦਾ ਸਵਾਗਤ ਵੀ ਕਰਾਂਗੇ। ਪਰ ਜੇ ਇਹ ਕਾਨੂੰਨ ਸਾਡੇ ਤੇ ਥੋਪਿਆ ਜਾਏਗਾ ਤੇ ਅਸੀਂ ਅੱਗੇ ਹੋਰ ਸੰਘਰਸ਼ ਤੇਜ਼ ਕਰਨ ਦੀ ਅ, ਤੋਂ ਪਿੱਛੇ ਨਹੀਂ ਹਟਾਂਗੇ।
ਅੰਮ੍ਰਿਤਸਰ ਤੋਂ ਇਲਾਵਾ ਹੋਰ ਦੂਜੇ ਜ਼ਿਲ੍ਹਿਆਂ ਦੀਆਂ ਯੂਨੀਅਨਾਂ ਨਾਲ ਤੁਹਾਡਾ ਸੰਪਰਕ ਹੋਇਆ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਾਡੀ ਜਿਹੜੀ ਆਜ਼ਾਦ ਟੈਕਸੀ ਯੂਨੀਅਨ ਹੈ, ਇਹ ਪੰਜਾਬ ਦੀ ਹੀ ਨਹੀਂ, ਹਿਮਾਚਲ, ਰਾਜਸਥਾਨ, ਅ, ਹਰਿਆਣਾ ਤੇ ਜੰਮੂ ਕਸ਼ਮੀਰ ਦੀ ਯੂਨੀਅਨ ਹੈ। ਚੰਡੀਗੜ੍ਹ ਵੀ ਇਹਦੇ ਵਿੱਚ ਟਰਾਈ ਸਿਟੀ ਵੀ ਆਉਂਦਾ ਤੇ ਇਹ ਸਭ ਜਗ੍ਹਾ ਤੇ ਅੱਜ ਦੇ ਦਿਨ ਬਰਾਬਰ ਇਦਾਂ ਪ੍ਰੋਟੈਸਟ ਹਰ ਜ਼ਿਲ੍ਹੇ ਵਿੱਚ ਹਰ ਜਗ੍ਹਾ ਤੇ ਕੀਤਾ ਗਿਆ ਹੈ।
ਅੱਜ ਕਿੱਥੇ ਕੀਤਾ ਗਿਆ?
ਅੱਜ ਪੂਰੇ ਪੰਜਾਬ ਦੇ ਵਿੱਚ ਕੀਤਾ ਗਿਆ ਜੀ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ, ਤੇ ਹੋਰ ਜਿਹੜੀਆਂ ਬਲਾਕ ਕਮੇਟੀਆਂ ਨੇ, ਜਿਵੇਂ ਬਿਆਸ ਹੋ ਗਿਆ ਜਾਂ ਇਦਾਂ ਹੋਰ ਜਿਹੜੇ ਬਲਾਕ ਨੇ, ਉਹਨਾਂ ਵਿੱਚ ਵੀ ਇਹ ਪ੍ਰੋਟੈਸਟ ਕੀਤਾ ਗਿਆ।
ਅੱਜ ਤੁਸੀਂ ਮੰਗ ਪੱਤਰ ਕਿਹਨੂੰ ਦਿੱਤਾ ਆਪਣਾ?
ਸਾਡਾ ਮੰਗ ਪੱਤਰ ਜੀ, ਸਾਡਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ। ਉਹਨਾਂ ਨੇ ਅ, ਅ, ਉਹਨਾਂ ਵੱਲੋਂ ਤਹਿਸੀਲਦਾਰ ਸਾਹਿਬ ਆਏ ਨੇ, ਉਹ ਮੰਗ ਪੱਤਰ ਦੇ ਕੇ ਗਏ ਨੇ ਤੇ ਇਹ ਉਹਨਾਂ ਨੇ ਥੱਲੇ ਰਿਸੀਵਿੰਗ ਦਿੱਤੀ ਹੈ ਜੀ ਮੰਗ ਪੱਤਰ ਦੇ।
ਇੱਕ ਮੰਗ ਪੱਤਰ ਉਹਨਾਂ ਨੂੰ ਦਿੱਤਾ ਗਿਆ, ਇਸ ਪੇਜ ਤੇ ਉਹਨਾਂ ਦੀ ਰਿਸੀਵਿੰਗ ਲਈ ਗਈ ਹੈ ਜੀ।
ਅਗਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਸੰਘਰਸ਼ ਕੀ ਅਗਲਾ ਤੁਹਾਡਾ?
ਅੱਗੇ ਦਾ ਸੰਘਰਸ਼ ਜਿੱਦਾਂ ਵੀ ਜੀ ਸਟੇਟ ਬਾਡੀ ਦਾ ਹੁਕਮ ਹੋਏਗਾ, ਜੋ ਵੀ ਸੰਘਰਸ਼ ਅੱਗੇ ਵਿੱਢਿਆ ਜਾਏਗਾ, ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕੀਤਾ ਜਾਏਗਾ ਜੀ।
ਜਸਬੀਰ ਸਿੰਘ ਬੋਪਾਰਾਏ, ਪ੍ਰਧਾਨ ਆਜ਼ਾਦ ਟੈਕਸੀ ਯੂਨੀਅਨ ਸ੍ਰੀ ਅੰਮ੍ਰਿਤਸਰ ਸਾਹਿਬ। ਜੋ ਵੀ ਇਹ ਅਸੀਂ ਸਵੇਰ ਦਾ ਰੋਸ ਮਾਰਚ ਕੀਤਾ ਜੀ, ਸ਼ਾਂਤਮਈ ਰੋਸ ਮਾਰਚ ਕੀਤਾ ਹੈ। ਬਾਕੀ ਜੋ ਵੀ ਕਾਨੂੰਨ ਲਾਗੂ ਕੀਤਾ ਗਿਆ, ਇਹ ਸਿਰਫ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਦੇ ਉੱਤੇ ਨਹੀਂ ਲਾਗੂ ਕੀਤਾ ਗਿਆ ਜੀ। ਘਰੋਂ ਜਿਵੇਂ ਤੁਸੀਂ ਆਪ ਸਾਰੇ ਬੱਚਿਆਂ ਵਾਲੇ ਹੋ, ਤੁਹਾਡਾ ਬੱਚਾ ਸਕੂਲ ਜਾਂਦਾ, ਟਿਊਸ਼ਨ ਜਾਂਦਾ, ਐਕਟਿਵਾ ਲੈ ਕੇ ਜਾਂਦਾ, ਇਨ ਕੇਸ ਐਕਸੀਡੈਂਟ ਹੋ ਕੇ ਸੈਕੰਡ ਪਰਸਨ ਦੀ ਹੱਥ ਕੋਈ ਡੈਥ ਹੋ ਜਾਂਦੀ ਆ, ਤੁਹਾਡੇ ਬੱਚੇ ਨੂੰ ਸੱਤ ਸਾਲ ਦੀ ਕੈਦ ਤੇ ਦਸ ਸਾਲ ਜੁਰਮਾਨਾ। ਕਿਤੇ ਇਸ ਭੁਲੇਖੇ ਵਿੱਚ ਪਬਲਿਕ ਨਾ ਰਹਿ ਜਾਵੇ, ਜਿਹੜਾ ਕਾਨੂੰਨ ਲਾਗੂ ਹੋ ਗਿਆ ਸਿਰਫ ਡਰਾਈਵਰਾਂ ਵਾਸਤੇ ਹੋ ਗਿਆ ਜਿਹੜੇ ਔਨ ਰੋਡ ਚੱਲਦੇ ਨੇ। ਤੁਸੀਂ ਸਿਟੀ ਵਿੱਚ ਵੀ ਕੋਈ ਕੰਮ ਕਰਦੇ ਹੋ, ਅਚਾਨਕ ਤੁਹਾਡਾ ਧੁੰਦ ਦੇ ਕਾਰਨ ਕੋਈ ਹਾਦਸਾ ਹੋ ਜਾਂਦਾ, ਕੋਈ ਤੁਹਾਡੇ ਗਾੜੀ ਪਸ਼ੂ ਆ ਜਾਂਦਾ, ਹਾਦਸਾ ਹੋ ਜਾਂਦਾ, ਕੋਈ ਅਚਾਨਕ ਕੋਈ ਰੋਂਗ ਸਾਈਡ ਤੁਹਾਡੇ ਵਿੱਚ ਆ ਜਾਂਦਾ, ਕਸੂਰ ਸਿਰਫ ਡਰਾਈਵਰ ਦਾ ਮੰਨਿਆ ਜਾਊਗਾ। ਇਹ ਕਾਨੂੰਨ ਬਿਲਕੁਲ ਕਾਲੇ ਕਾਨੂੰਨ ਲਾਗੂ ਕੀਤੇ ਗਏ ਨੇ। ਸੈਂਟਰ ਸ਼ੁਰੂ ਤੋਂ ਹੀ ਧੱਕੇ ਕਰਦਾ ਆ ਰਿਹਾ, ਅੱਜ ਫਿਰ ਨਵਾਂ ਧੱਕਾ ਸਾਡੇ ਨਾਲ ਕਰਨ ਜਾ ਰਿਹਾ ਜੀ। ਡਰਾਈਵਰ ਜਿਹੜਾ ਇੱਕ ਪੰਜ ਤੋਂ ਦਸ ਹਜ਼ਾਰ ਰੁਪਏ ਤਨਖਾਹ ਲੈ ਰਿਹਾ, ਆਪਣੇ ਬੱਚੇ ਪਾਲ ਰਿਹਾ, ਕਿਰਾਏ ਤੇ ਟਾਈਮ ਪਾਸ ਕਰ ਰਿਹਾ ਆਪਣਾ, ਕਿਰਾਏ ਤੇ ਆਪਣੇ ਆਪਣਾ ਜਿਹੜਾ ਕਿਸੇ ਸੌਰੀ ਡਰਾਈਵਰ ਕੋਲ ਛੱਤ ਨਹੀਂ ਹੈਗੀ। ਛੱਤ ਨਾ ਹੋਣ ਦੇ ਕਾਰਨ ਵੇਖੋ ਕਿੰਨੀਆਂ ਧੁੰਦਾਂ ਨੇ, ਕਿੰਨੀ ਸਰਦੀ ਚੱਲ ਰਹੀ ਆ, ਉਹਦੇ ਵਿੱਚ ਵੀ ਡਰਾਈਵਰ ਵਿਚਾਰਾ ਆਪਣੀ ਡਿਊਟੀ ਕਰਦਾ। ਡਿਊਟੀ ਦਾ ਡਰਾਈਵਰ ਦੀ ਡਿਊਟੀ ਦਾ ਕੋਈ ਟਾਈਮ ਨਹੀਂ ਜੀ। ਤੁਸੀਂ ਸਾਰੇ ਸੂਝਵਾਨ ਖੜੇ ਹੋ, ਹਰ ਇੱਕ ਬੰਦੇ ਦਾ ਡਿਊਟੀ ਟਾਈਮ, ਡਰਾਈਵਰ ਦਾ ਕੋਈ ਡਿਊਟੀ ਟਾਈਮ, ਜਦੋਂ ਕਾਲ ਆ ਗਈ ਉਹਨੂੰ ਜਾਣਾ ਪੈਣਾ। ਉਹਨੇ ਨਹੀਂ ਵੇਖਣਾ ਧੁੰਦ ਆ, ਉਹਨੇ ਨਹੀਂ ਵੇਖਣਾ ਰਾਤ ਆ, ਉਹਨੇ ਨਹੀਂ ਵੇਖਣਾ ਦਿਨ ਆ, ਉਹਨੇ ਵੇਖਣਾ ਐਮਰਜੈਂਸੀ, ਡਰਾਈਵਰ ਨੂੰ ਜਾਣਾ ਪੈਂਦਾ। ਇਸ ਕਰਕੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ ਜੀ, ਬਹੁਤ ਧੰਨਵਾਦੀ ਹਾਂ ਪ੍ਰਸ਼ਾਸਨ ਦੇ। ਕੇਂਦਰ ਸਰਕਾਰ ਨੂੰ ਬੇਨਤੀ ਬਾਰ-ਬਾਰ ਕਰਦੇ ਹਾਂ ਜੀ। ਸਾਡਾ ਇਹ ਅਸੀਂ ਡੀਸੀਪੀ ਸਾਹਿਬ ਤੋਂ ਟਾਈਮ ਲਿਆ ਸੀ ਦੋ ਘੰਟੇ ਦਾ, ਦੋ ਘੰਟੇ ਸਾਡੇ ਖਤਮ ਹੋ ਗਏ ਆ ਜੀ। ਬੜਾ ਵਧੀਆ ਸਾਡਾ ਪ੍ਰਸ਼ਾਸਨ ਨੇ ਸਾਥ ਦਿੱਤਾ। ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਤਕਰੀਬਨ ਜਿੰਨਾ ਵੀ ਸਾਡਾ ਪੰਜਾਬ ਦੇ ਜਿੰਨੇ ਵੀ ਸਟੇਟਾਂ ਨੇ, ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰਿਆਂ ਦੇ ਵਿੱਚ ਹੀ ਪ੍ਰਦਰਸ਼ਨ ਕੀਤਾ ਗਿਆ। ਬਾਕੀ ਬਾਹਰ ਹਿਮਾਚਲ ਵਿੱਚ ਕਰ ਰਹੇ ਨੇ, ਚੰਡੀਗੜ੍ਹ ਹੋ ਰਿਹਾ ਜੀ, ਤੇ ਤਕਰੀਬਨ ਜਿਹੜੀਆਂ ਬਾਹਰਲੀ ਜਿਹੜੀਆਂ ਸਟੇਟਾਂ ਉਹਨਾਂ ਨੇ ਚੱਕਾ ਜਾਮ ਕਰਨ ਦਾ ਵੀ ਮੈਸੇਜ ਦਿੱਤਾ ਸੀ ਤਿੰਨ ਤਰੀਕ ਨੂੰ। ਕਾਫੀ ਨੁਕਸਾਨ ਵੀ ਹੋਏ ਆ। ਇਹਦਾ ਕਰਕੇ ਮੱਦੇਨਜ਼ਰ ਰੱਖਦੇ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਜੇ ਅੱਗੇ ਤੋਂ ਕੋਈ ਨਵਾਂ ਕਾਨੂੰਨ ਲਾਗੂ ਕਰਨਾ, ਉਹਦੇ ਵਿੱਚ ਆਲ ਇੰਡੀਆ ਜਿੰਨੀਆਂ ਯੂਨੀਅਨਾਂ ਨੇ, ਸੀਨੀਅਰ ਯੂਨੀਅਨ ਨੇ, ਸਾਰਿਆਂ ਨੂੰ ਸੱਦ ਕੇ ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਉਹ ਤੋਂ ਬਾਅਦ ਜੋ ਵੀ ਕਾਨੂੰਨ ਲਾਗੂ ਕੀਤਾ ਜਾਵੇ, ਇਕੱਲਾ ਡਰਾਈਵਰ ਤੇ ਨਾ ਕੀਤਾ ਜਾਵੇ। ਜਿਹੜਾ ਅੱਗੇ ਤੋਂ ਬੰਦਾ ਆ ਰਿਹਾ, ਰੋਂਗ ਸਾਈਡ ਆ ਰਿਹਾ ਜਾਂ ਕੋਈ ਵੀ ਆ ਰਿਹਾ, ਜਿਹਦੀ ਡੈਥ ਹੋ ਰਹੀ ਹੈ ਜਾਂ ਕੋਈ ਵੀ ਐਕਸੀਡੈਂਟ ਹਾਦਸਾ ਹੋ ਰਿਹਾ, ਕੋਈ ਜਾਣਬੁੱਝ ਕੇ ਨਹੀਂ ਕਰਦਾ, ਇਹ ਕੁਦਰਤੀ ਹੋ ਜਾਂਦਾ ਜੀ। ਇਸ ਗੱਲ ਦਾ ਥੋੜ੍ਹਾ ਧਿਆਨ ਦਿੱਤਾ ਜਾਵੇ, ਇਸ ਮੱਦੇ ਜਿਹੜਾ ਹੈਗਾ ਜੀ ਮੁੱਦਾ ਉੱਤੇ ਗੌਰ ਕੀਤੀ ਜਾਵੇ, ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ।